ਦੋਸਤੋ, ਸਤਿ ਸ਼੍ਰੀ ਅਕਾਲ। ਜਿਨ੍ਹਾਂ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਪੇਜ ਫੋਲੋ ਕਰ ਲਿਓ ਤੇ ਵੀਡੀਓ ਉਹਨਾਂ ਭੈਣ ਭਰਾਵਾਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਨਜ਼ਲਾ, ਜ਼ੁਕਾਮ, ਖੰਘ, ਨੱਕ ਦੀ ਹੱਡੀ ਵੱਧਦੀ ਆ, ਇਹਦੀ ਪੱਕੀ ਛੁੱਟੀ ਹੋ ਜੂਗੀ। ਤੇ ਜਿਨ੍ਹਾਂ ਨੂੰ ਜਿਵੇਂ ਆ ਡਸਟ ਤੋਂ ਅਲਰਜੀ ਆ, ਜਿਵੇਂ ਹੁਣ ਆਹ ਝੋਨਾ ਵੱਢ ਰਹੇ ਆ, ਉਹਦੇ ਨਾਲ ਵੀ ਸਾਹ ਚੜ੍ਹਨ ਲੱਗ ਜਾਂਦਾ, ਉਹਦੇ ਲਈ ਬਹੁਤ ਵਧੀਆ ਰਿਜ਼ਲਟ ਹੈ। ਜਿਵੇਂ ਕਿ ਤੁਸੀਂ ਮਹਾਲਕਸ਼ਮੀ ਬਲਾਂਸ ਰਸ ਲੈਣਾ, ਇੱਕ ਇੱਕ ਗੋਲੀ ਇਹਦੀ ਸਵੇਰੇ ਸ਼ਾਮ ਲੈਣੀ ਹੈ। ਗੰਧਕ ਰਸਾਇਣ ਤੁਸੀਂ ਇੱਕ ਇੱਕ ਗੋਲੀ ਇਹਦੀ ਸਵੇਰੇ ਸ਼ਾਮ ਲੈਣੀ ਹੈ। ਰੋਗਿਆ ਵਰਧਨੀ ਬੱਟੀ ਆਉਂਦੀ ਹੈ, ਇੱਕ ਇੱਕ ਗੋਲੀ ਤੁਸੀਂ ਇਹਦੀ ਸਵੇਰੇ ਸ਼ਾਮ ਲੈਣੀ ਹੈ। ਤੇ ਸਿਤੋਪਲਾਜੀ ਜਿਹੜਾ ਚੂਰਨ ਹੈ, ਇੱਕ ਚਮਚੇ ਦਾ ਚੌਥਾ ਹਿੱਸਾ ਇੱਕ ਗ੍ਰਾਮ, ਤੁਸੀਂ ਜਿਨ੍ਹਾਂ ਨੂੰ ਗਰਮੀ ਹੈ ਉਹ ਦੁੱਧ ਗਰਮ ਕਰਕੇ ਪੱਤੀ ਪਾ ਕੇ ਉਹਦੇ ਨਾਲ ਲੈ ਸਕਦੇ ਹੋ। ਅਤੇ ਜਿਹੜੇ ਨੂੰ ਗਰਮ ਦੀ ਗਰਮੀ ਦੀ ਕੋਈ ਮਿਹਦੇ 'ਚ ਗਰਮੀ ਨਹੀਂ, ਦਿੱਕਤ ਨਹੀਂ, ਤਾਂ ਉਹ ਜਿਵੇਂ ਠੰਡ ਦੇ ਵਿੱਚ ਆ, ਉਹ ਤਾਂ ਤੁਸੀਂ ਸ਼ਹਿਦ ਨਾਲ ਸਾਰੀ ਲੈ ਸਕਦੇ ਹੋ। ਜਿਨ੍ਹਾਂ ਨੂੰ ਕੋਈ ਗਰਮੀ ਦੀ ਦਿੱਕਤ ਨਹੀਂ, ਗਰਮੈਸ਼ ਨਹੀਂ ਲੀਵਰ 'ਚ, ਮਿਹਦੇ 'ਚ, ਤਾਂ ਉਹ ਤੁਸੀਂ ਸ਼ਹਿਦ ਨਾਲ ਵੀ ਲੈ ਸਕਦੇ ਹੋ। ਸਾਹ ਚੜ੍ਹਨਾ, ਨਜ਼ਲਾ, ਖੰਘ, ਜ਼ੁਕਾਮ ਆਉਣਾ ਤੇ ਜਿਵੇਂ ਡਸਟ ਤੋਂ ਅਲਰਜੀ ਆ ਹੁਣ, ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ। ਨੱਕ ਦੀ ਹੱਡੀ ਵੱਧਦੀ ਹੈ। ਉਹਨਾਂ ਤੱਕ ਵੀਡੀਓ ਪਹੁੰਚਦੀ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਤੇ ਪੁੰਨ ਦਾ ਕੰਮ ਹੈ। ਤੇ ਆਪਣਾ ਪੇਜ ਫੋਲੋ ਕਰ ਲਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।